ਲਓ ਜੀ, ਅੱਜ ਅਸੀਂ ਜੰਗਲ ਦੇ ਵਿੱਚ ਆਏ ਹਾਂ। ਆ ਤੁਹਾਨੂੰ ਕਰੌਂਦੇ ਦੇ ਬੂਟੇ ਦਿਖਾਵਾਂਗੇ ਤੇ ਕਰੌਂਦਾ ਲੱਗੇ ਹੋਇਆ ਵੀ ਦਿਖਾਵਾਂਗੇ ਲਾਈਵ। ਤੇ ਕਰੌਂਦੇ ਨੂੰ ਤਿਆਰ ਕਿਵੇਂ ਕੀਤਾ ਜਾਂਦਾ, ਚਾਸਨੀ ਦੇ ਵਿੱਚ ਪਾ ਕੇ ਕਿਵੇਂ ਬਣਾਇਆ ਜਾਂਦਾ, ਉਹ ਵੀ ਦਿਖਾਵਾਂਗੇ। ਵੀਡੀਓ ਦੇ ਐਂਡ ਤੱਕ ਬਣ। ਲਓ ਜੀ, ਇਹ ਕਰੌਂਦੇ ਦੇ ਬੂਟੇ ਨੇ, ਕਰੌਂਦਾ ਲੱਗੇ ਹੋਇਆ। ਆਹ ਦੇ ਜਿਹੜਾ ਆਹ ਕਰੌਂਦਾ ਨਾਭੀ ਰੰਗ ਦਾ, ਇਹ ਆਪਾਂ ਤੋੜਨਾ, ਕਿਉਂਕਿ ਜਿਹੜਾ ਨਾਭੀ ਆ ਫਿਲਹਾਲ ਹਲੇ ਚਿੱਟਾ ਜਿਹਾ। ਹਾਂ, ਇਹ ਵੀ ਤੋੜ ਲਾ। ਇਹਨੂੰ ਇੱਥੋਂ ਤੋੜ ਲੈਣਾ। ਤੋੜਨ ਤੋਂ ਬਾਅਦ ਆਪਾਂ ਇਹਦਾ, ਜਿਵੇਂ ਆਪਾਂ ਕਹਿ ਦਿੰਦੇ ਆ ਔਲੇ ਦਾ ਮੁਰੱਬਾ ਬਣਦਾ, ਇਸੇ ਤਰ੍ਹਾਂ ਇਹਨੂੰ ਵੀ ਮੁਰੱਬੇ ਟਾਈਪ ਤਿਆਰ ਕੀਤਾ ਜਾਂਦਾ। ਮੈਨੂੰ ਲੱਗਦਾ ਅੱਗੇ ਵੀ ਬੂਟੇ ਹੈਗੇ ਨਾ। ਲਓ ਜੀ, ਆਹ ਕਰੌਂਦਾ ਲੱਗੇ ਹੋਇਆ। ਇਹਦੇ ਫਾਇਦੇ ਬਹੁਤ ਨੇ। ਫਾਇਦੇ ਦੀ ਆਪਾਂ ਸਪੈਸ਼ਲ ਵੀਡੀਓ ਪਾਈ ਹੋਈ ਹੈ ਨੈਟ ਤੇ, ਤੁਸੀਂ ਦੇਖ ਸਕਦੇ ਹੋ। ਆਹ ਲਓ ਜੀ, ਭਰਿਆ ਪਿਆ ਕਰੌਂਦੇ ਦਾ ਬੂਟਾ। ਆਹ ਲਓ, ਪੂਰਾ ਬੂਟਾ ਤਿਆਰ ਆ, ਭਰਿਆ ਪਿਆ। ਅੱਜ ਆਪਾਂ ਤੁਹਾਨੂੰ ਤਿਆਰ ਕਰਕੇ ਦਿਖਾਵਾਂਗੇ ਵੀ ਇਹ ਬਣਦਾ ਕਿਵੇਂ ਆ, ਕੀ ਹਿਸਾਬ ਕਿਤਾਬ ਆ।
ਇੱਧਰਲਾ ਤਾਂ ਨਹੀਂ ਦੇਖਿਆ ਜੀ।
ਆਹ ਦੇਖੋ, ਕਰੌਂਦਾ ਹੀ ਆ।
ਆਹ ਤੋੜਨੇ ਆਏ ਸਾਰੇ।
ਇਹ ਦੇਖ ਕਿੰਨੇ ਲਾਲ ਲਾਲ ਜਿਹੇ ਲੱਗੇ ਹੋਏ ਨੇ ਨਾ। ਉਹ ਪਰਲੀ ਸਾਈਡ 'ਤੇ ਆਊਗਾ, ਝਿੰਗ ਖਿੱਚ ਲਾ। ਉਧਰ ਰੈੱਡ ਨੇ। ਲਓ ਜੀ, ਆਹ ਹੈਗਾ ਕਰੌਂਦਾ। ਤੁਸੀਂ ਦੇਖ ਰਹੇ ਹੋ, ਬਿਲਕੁਲ ਨਾਭੀ ਹੋ ਚੁੱਕਿਆ ਇਹ। ਇਹਨੂੰ ਬਣਾਉਣ ਦਾ ਤਰੀਕਾ ਵੀ ਤੁਹਾਨੂੰ ਦੱਸਾਂਗੇ। ਪੱਕ ਗਿਆ ਇਹ। ਪੱਕ ਗਿਆ ਪੂਰਾ। ਇਹਨੂੰ ਬਣਾਉਣ ਦਾ ਸਭ ਤੋਂ ਵਧੀਆ ਤਰੀਕਾ, ਇਹਨੂੰ ਚਾਸਨੀ 'ਚ ਬਣਾਇਆ ਜਾਂਦਾ ਬਾਈ। ਇਹ 'ਚ ਤੱਤ ਬਹੁਤ ਹੁੰਦੇ ਨੇ ਇਹਦੇ ਵਿੱਚ।
ਵਿਟਾਮਿਨ ਸੀ ਸਾਰਿਆਂ ਤੋਂ ਵੱਧ।
Vitamin C. ਇਹਦੀ ਚਟਣੀ ਖੱਟੀ ਮਿੱਠੀ ਜਿਹੀ ਬਣਦੀ ਆ। ਲੈ ਜੀ।
ਚੱਲ ਬਹੁਤ ਹੈ।
ਇਹ ਆ ਕਰੌਂਦੇ ਦਾ ਬੂਟਾ, ਧਿਆਨ ਨਾਲ ਦੇਖ ਲਓ। ਮੈਂ ਡੰਡੀ ਨੂੰ ਲਾਹ ਕੇ ਇਸ ਤਰ੍ਹਾਂ ਇਹਦੇ ਵਿੱਚ ਕੱਟ ਲਾ ਦੇਣਾ। ਇਹ ਹੋਰ ਕਰੌਂਦਾ, ਜਿਹੜੀ ਇਹ ਆ, ਇਹ ਹੋਰ ਨਸਲ ਆ ਕਰੌਂਦੇ ਦੀ। ਇਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ ਅਗਲੀ ਵੀਡੀਓ 'ਚ। ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਾਂ 1 ਕੱਪ ਪਾਣੀ ਦਾ ਲਵਾਂਗੇ।
ਇਹ ਗਰਮ ਹੋਣਾ ਰੱਖ ਦੇ ਪਹਿਲਾਂ।
ਇਹਨੂੰ ਆਪਾਂ ਗਰਮ ਹੋਣਾ ਰੱਖਾਂਗੇ। ਲਓ ਜੀ, ਹੁਣ ਆਪਾਂ ਚਾਸਨੀ ਤਿਆਰ ਕਰਨ ਲੱਗੇ ਆਂ। ਇਹਦੇ ਵਿੱਚ ਆਪਾਂ ਨੇ ਇੱਕ ਕੌਲੀ ਚੀਨੀ ਦੀ ਪਾ ਲਈ, ਇੱਕ ਕੌਲੀ ਆਪਾਂ ਚੀਨੀ ਦੀ ਪਾ ਲਈ।
ਪੰਜ।
ਇਹਦੀ ਤਾਰ ਜਿਹੀ ਚੈੱਕ ਕਰ ਲੈਣੀ ਇੱਕ ਵਾਰ ਵੀ ਤਾਰ ਜਿਹੀ ਬਣਦੀ ਆ।
ਸਿੰਗਲ ਤਾਰ।
ਦੇਖਦਾ ਕਰਾ, ਸਿੰਗਲ ਤਾਰ ਬਣਦੀ ਹੈ ਇਹਦੀ।
ਉਹਦੇ ਵਿੱਚ।
ਹਲੇ ਨਹੀਂ ਬਣਦੀ ਬਾਈ।
ਪਰ।
ਕਰੌਂਦੇ ਨੂੰ ਚੰਗੀ ਤਰ੍ਹਾਂ ਉਬਾਲੀ ਦੇਣੀ ਆ। ਜਿਹੜੇ ਆ ਦੂਜਾ ਕਰੌਂਦਾ ਦਿਖਾ ਦਿੰਦੇ ਨੇ, ਉਹ ਕਲਰਫੁੱਲ, ਉਹ 'ਚ ਕਲਰ ਪਾਇਆ ਹੁੰਦਾ ਆਰਟੀਫਿਸ਼ਲ, ਜਿਹਨਾਂ ਇਹ ਲਾਲ ਰੰਗ ਦੀ ਹੋ ਜਾਂਦੀ ਆ। ਇਹ ਹੈਗਾ ਨੈਚੁਰਲ ਕਲਰ ਆ। ਆਪਾਂ ਨੂੰ ਕਲਰ ਪਾਉਣ ਦੀ ਜ਼ਰੂਰਤ ਕੀ ਆ? ਆਪਾਂ ਨੇ ਦੇਖਣਾ ਵੀ ਆਪਣੇ ਸਰੀਰ ਨੂੰ ਫਾਇਦੇ ਹੋਣ। ਇਸ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਲਈ ਸਬਸਕ੍ਰਾਈਬ ਯਾਰ ਜ਼ਰੂਰ ਕਰ ਦਿਆ ਕਰੋ ਤੇ ਆਪਾਂ ਹੋਰ ਵੀ ਇਸ ਤਰ੍ਹਾਂ ਦੀਆਂ ਕਈ ਵੀਡੀਓ ਲੈ ਕੇ ਜ਼ਰੂਰ ਆਵਾਂਗੇ। ਦੇਖੋ ਤੁਸੀਂ, ਕਰੌਂਦਾ ਚਾਸ਼ਨੀ ਦੇ ਵਿੱਚ ਪਾ ਕੇ ਇਸ ਤਰ੍ਹਾਂ ਗਰਮ ਕਰਨਾ। ਇਹਨੂੰ ਚੰਗੀ ਤਰ੍ਹਾਂ ਉਬਾਲੀ ਦੇਣ ਤੋਂ ਬਾਅਦ ਤੁਸੀਂ ਦੇਖਦੇ ਹੋ ਇਹ ਬਣ ਚੁੱਕੇ ਨੇ। ਇੱਕ ਕੱਢ ਕੇ ਪੀਸ ਦਿਖਾਇਓ ਜੀ, ਇੱਕ ਪੀਸ ਕੱਢਿਓ। ਇਹ ਜਿਹੜਾ ਆਪਣਾ ਸ਼ੈਫ ਆ, ਇਹਨੇ ਪੀਸ ਬਣਾਇਆ। ਦੇਖੋ, ਇਹ ਬਣ ਚੁੱਕਿਆ, ਦੇਖੋ ਗਲ ਗਿਆ, ਕੱਟ ਲਾਉਣ ਦੇ ਨਾਲ ਇਹ ਬਣਿਆ। ਇਹ ਕਰੌਂਦਾ, ਜੇ ਇਹਦੇ ਵਿੱਚ ਆਪਾਂ ਆਰਟੀਫਿਸ਼ੀਅਲ ਕਲਰ ਪਾ ਦਈਏ ਤਾਂ ਜਿਹੜਾ ਆਪਣਾ ਬਾਜ਼ਾਰ 'ਚ ਵਿਕਦਾ ਉਹ ਉਸ ਤਰ੍ਹਾਂ ਦਾ ਬਣ ਜਾਂਦਾ, ਪਰ ਆਪਾਂ ਦੀ ਕਲਰ ਨਹੀਂ ਪਾਉਣਾ, ਆਪਾਂ ਵਿਦਆਊਟ ਕੈਮੀਕਲ ਤੋਂ ਇਹ ਬਣਾਉਣੇ ਨੇ। ਨਾਲੇ ਇਸ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਲਈ ਸਬਸਕ੍ਰਾਈਬ ਜ਼ਰੂਰ ਕਰ ਦਿਓ।